ਪੰਜਾਬ ਦੇ ਲੋਕ ਇਹ ਮੰਗ ਕਰਦੇ ਆ ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਚਾਹੇ ਉਹ ਲਾਅ ਐਂਡ ਆਰਡਰ ਹੈ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ ਪੰਜਾਬ ਦੇ ਰਾਜਨੀਤੀ ਦੀ ਗੱਲ ਆ ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨੈਪ ਸਿੰਘ ਸੈਣੀ ਸਾਹਿਬ ਨਾਲ ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕੰਸੀਡ ਕਰਤਾ ਪਾਣੀ ਦੇਣ ਨੂੰ ਤਿਆਰ ਜਦ ਭਾਈ ਆਪਣਾ ਉੱਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ ਸੋ ਇਹ ਸਾਰੀ ਚੀਜ਼ਾਂ ਤੋਂ ਬੜਾਈ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦੇਵਾਂਗੇ ਸੋ 올 디즈 이슈즈 ਨੂੰ ਦੇਖਦਿਆਂ ਹੋਇਆ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ ਆ ਥੈਟ ਸ਼੍ਰੋਮਣੀ ਅਕਾਲੀ ਦਲ ਨੀਡਸ ਟੂ ਕਮ ਟੂਗੇਦਰ ਔਰ ਮੈਂ ਤਨਵਾਦੀ ਆ ਕੱਲ ਮੈਂ ਤੁਹਾਡੇ ਰਾਈ ਇਹ ਗੱਲ ਕੀਤੀ ਐ ਅੱਜ ਮੈਨੂੰ ਪਤਾ ਲੱਗਿਆ ਥੈਟ ਅ ਲੋਟ ਆਫ ਲੀਡਰਸ ਹੈਵ ਵੈਲਕਮਡ ਇਟ ਮੈਂ ਆਪ ਤਾਂ ਨਹੀਂ ਵੇਖੀ ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਐ ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦਾ ਵੀ ਇਹਦੇ ਚ ਉਹਨਾਂ ਨੇ ਗੋ ਹੈਟ ਮੈਨੂੰ ਦਿੱਤਾ ਮੈਨੂੰ ਜਦ ਜੇਲ੍ਹ ਚ ਵੀ ਮਿਲੇ ਸੀ ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ਿਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ ਆਈ ਗੈਸ ਵੀ ਫੋਰ ਦਾ ਸੇਕ ਆਫ ਪੰਜਾਬ ਮੈਂ ਬਾਰ ਬਾਰ ਕਹਿ ਰਿਹਾ ਆਪਣੇ ਵਿੱਤਾ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਮੈਂ ਧਨਵਾਦੀ ਆ ਜਿਹੜੇ ਅ ਲੀਡਰਜ਼ ਲਾਰਜਰ ਇੰਟਰਸਟ ਚ ਚਾਹੇ ਉਹ ਬਟਾਲਾ ਸਾਹਿਬ ਨੇ ਚਾਹੇ ਚੰਦੂ ਮਾਜਰਾ ਸਾਹਿਬ ਨੇ ਚਾਹੇ ਪੋਲੂਵਾਲ ਰਾਠਾ ਸਾਹਿਬ ਨੇ ਕਈਆਂ ਨੇ ਵੈਲਕਮ ਕੀਤਾ ਮੈਂ ਸਭ ਦਾ ਧੰਨਵਾਦ ਕਰਦਾ ਗੱਲ ਕਰਨ ਜਾਓਗੇ ਜੀ ਦਾ ਦੇ ਨਾਲ ਮੈਂ ਨੰਗੇ ਪੈਰੀ ਜਾਊਂਗਾ ਜੀ ਹੋਰ ਦੱਸੋ ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਆਸਤੇ ਜਿੱਥੇ ਕਹੋਗੇ ਸਰ ਰਵਨੀਤ ਬਿੱਟੂ ਮੈਂ ਨੰਗੇ ਪੈਰੀ ਜਾਊਂਗਾ ਰਾਹੁਲ ਗਾਂਧੀ ਦੀ ਸਮਾਰੰਚਾ ਬੀਜੇਪੀ ਕਹਿ ਰਹੀ ਹੈ ਕਿ ਸਿੱਖੋ ਕਪਮਾਨ ਕੀਤਾ ਗਿਆ ਹੈ ਜਿਸ ਤਰੀਕੇ ਸੇ ਗੱਦਾਰ ਬੋਲਾ ਹੈ ਰਾਹੁਲ ਗਾਂਧੀ ਮੈਨੂੰ ਨੀਚੇ ਕਰ ਲੋ ਯਾਰ ਅਕਾਲੀ ਦਲ ਕਿਵੇਂ ਦੇਖੇ ਗੱਦਾਰ ਦੀ ਪਰਿਭਾਸ਼ਾ ਕੀ ਹੈ ਸਰ ਇਸ ਤਰ੍ਹਾਂ ਮੈਂ ਤੋਂ ਤਾਂ ਬਿਹਤਰ ਤੁਸੀਂ ਸਮਝਦੇ ਦੂਜੀ ਗੱਲ ਦੇਖੋ ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਟੜਕ ਕਰਕੇ ਤੇ ਉਹ ਤੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ ਔਰ ਕਿਹੜਾ ਆਪਾਂ ਭੁੱਲੇ ਆ ਕਿ ਬਿੱਟੂ ਜੀ ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ ਆਪਾਂ ਸਾਰੇ ਜਾਣਦੇ ਹਾਂ ਸੋ ਕੀ ਗੱਲ ਹੋਈ ਕਿਉਂ ਹੋਈ ਮਜ਼ਾਕ 'ਚ ਹੋਈ ਸੀਰੀਅਸਨੈਸ 'ਚ ਹੋਈ ਮੈਂ ਆਈ ਵਾਸ ਨਾਟ ਪ੍ਰੈਸੈਂਟ देयर ਸੋ ਆਈ ਥਿੰਕ ਰਾਹੁਲ ਗਾਂਧੀ ਕਹਿੰਦੇ ਰਿਹਾ ਕਿ ਸਰਦਾਰ ਬਿਆਨ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬਿਆਨ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ ਸਾਡੀ ਮਾਂ ਪਾਪੀ ਹੈ ਇਹਨਾਂ ਦਾ ਅੰਦਰੂਨੀ ਮਾਮਲਾ ਤੁਸੀਂ ਮੀਡੀਆ ਵਾਲੇ ਨਾ ਇੰਨਾ ਜੋਸ਼ ਖਾਓ ਕਿਸੇ ਮਲੇ ਕੱਲੋਂ ਫੇਰ ਇਕੱਠੇ ਪਈ ਕੇ ਚਾਹ ਪੀਣਗੇ ਫੇਰ ਤੁਸੀਂ ਕਿਸ ਪਾਸੇ ਜਾਓਗੇ ਸਰ ਟਾਇਰ ਲਾਈਨ ਅਸਰ ਟਾਇਰ ਲਾਈਨ ਗੈਂਗਮਾਲ ਹੋ ਰਿਹਾ ਹੈ ਸੁਪਰੀਮ ਕੌਂਸਲ ਸਾਹਿਬ ਅਫਸਰ ਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ ਤੁਹਾਨੂੰ ਲੱਗਦਾ ਮਜੂਦਾਂ ਸਰਕਾਰ ਚ 100% ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਪੰਜਾਬ ਨੂੰ ਨਈ ਲੋੜ ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਫੇਲਰ ਇਸ ਲਈ ਹੈ ਬਿਕੋਜ਼ ਪੁਲਿਸਿੰਗ ਨਹੀਂ ਹੋ ਰਹੀ ਕੇਜਰੀਵਾਲ ਨੂੰ ਖੁੱਛ ਕੀਤਾ ਜਾ ਰਿਹਾ ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ ਜੋ ਯੂਪੀਏ ਸਿੱਧੀ ਗਾਈਡਲਾਈਨਸ ਨੇ ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾਈ ਨਹੀਂ ਸਕਦਾ ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦੇਊਗਾ ਕੇਜਰੀਵਾਲ ਨੂੰ ਜੇ ਆਪ ਭਗਵੰਤ ਮਾਨ ਨੂੰ ਤਵੱਜੋ ਨਹੀਂ ਦੋਗੋ ਔਰ ਮੇਰੀ ਇਹ ਮੰਗਾਂ ਪੰਜਾਬ ਦੇ ਇੰਟਰਸਟ ਲਈ ਮੈਂ ਕੋਈ ਗੌਰਵ ਆਦਮ ਸਾਹਿਬ ਦੇ ਖਿਲਾਫ ਨਹੀਂ ਮੈਂ ਜੋ ਸੁਪਰੀਮ ਕੋਰਟ ਦਾ ਸਾਡੇ ਲਈ ਸਭ ਤੋਂ ਉੱਚੀ ਨੀ ਅਦਾਲਤ ਹੈ ਜੀ ਉਤੋਂ ਉੱਤੇ ਹੈ ਹੀ ਕੋਈ ਨਹੀਂ ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ ਹੈ ਹਰ ਸਟੇਟ 'ਚ ਲਾਗੂ ਹੈ ਤੇ ਵਾਈ ਨਾਟ ਇਨ ਪੰਜਾਬ ਫਾਰ 4 ইয়ারਜ਼ ਵੀ ਵਾਟ ਐਨ ਐਡ ਹੌਕ ਟੈਂਪਰੀ ਡੀਜੀਪੀ ਐਂਡ दैट ਇਜ਼ ਦ ਰੀਜ਼ਨ Why a law and order has collapsed and border state, Indo-Pak border, you cannot afford this. It is a total collapse. And need of the hour is that uh, uh, I think we political parties, Chayo Congress, HI BJP, Chayo ASEAN. We need to approach the Supreme Court, and because the Supreme Court is ordering the Olangana, Mamta Banerjee is also approaching Supreme Court for SIR. I, I, it's, I, I, she's, she has her, uh, all the right to every. All of us have the right to go to the Supreme Court, and she has an issue with the SIR, so she has gone there. I think every Indian citizen should have the right to vote. It's absolutely right. What's wrong in that? And I guess I'm also saying that. that when dgps are appointed in each and every state there are guidelines by the honorable supreme court and the upsc why are they not being followed in punjab so तो? in the end of the day i i also want to thank the honorable courts for my own case de mere case te bhi honorable supreme court da faisla aaya to baad sarkar shart ki rakh rahi hai ab gorav yadav ji pulso the dekh rahi hai shartaan te ki majithiyan punjab te na badhe ਮਜੀਠੀਆ ਦੇ ਤੋਂਡੇ ਨਾਲ ਨਾਲ ਗੱਲ ਕਰੇ ਮਜੀਠੀਆ ਮੁੱਛਾਂ ਨੂੰ ਨਾ ਵਟ ਦੇਵੇ ਦੱਸੋ ਬਾਈ ਇੱਕ ਕਮਾਲ ਹੀ ਹੋ ਗਈ ਇਹ ਆਡਕ ਡੀਜੀਪੀ ਕਰਕੇ ਇਹ ਰੇਸ਼ਸ਼ਤਾ ਲੱਗ ਰਹੀਆਂ ਮਜੀਠੀਆ ਉਹ ਜਿਵੇਂ ਉਹ ਬੋਲਸਨਾਰੋ ਹੈ ਨਾ ਜੀ ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਹੈ ਉਹਨਾਂ ਤੇ ਟਰੈਕਰ ਲਾਤਾ ਕਹਿੰਦਾ ਮਜੀਠੀਏ ਤੇ ਵੀ ਲਾ ਦਿਓ ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ ਚ ਉਹ ਜਾਲ ਮੇਰਾ ਬਣਾਤਾ ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਨਾਅਰਡਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫਾਲੋ ਕਰੇ ਸੰਵਿਧਾਨ ਨੂੰ ਫਾਲੋ ਕਰੇ ਮੈਨੂੰ ਮੈਂ ਤੁਹਾਨੂੰ ਗੱਲ ਦਾ ਅੱਛਾ ਜੀ ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ ਉਹਦੇ ਲਈ ਜ਼ਿੰਮੇਾਰ ਇੱਕੋ ਬੰਦਾ ਹੈ ਜੀ ਟੈਂਪਰਰੀ ਐਡ ਹੌਕ ਡੀਜੀਪੀ ਜਿਹੜਾ ਕੇਜਰੀਆਲ ਤੇ ਭਗਵੰਤ ਮਾਨ ਨੂੰ ਕੋਚ ਕਰ ਰਿਹਾ ਹੋਰ ਕੁਝ ਨਹੀਂ ਉਹ ਗੌਰਵ ਯਾਦ ਮੈਨੂੰ ਕੋਈ ਫਰਕ ਨਹੀਂ ਮੈਂ ਆਪਦੀ ਲੜਾਈ ਲੜੂਗਾ ਨਾ ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਮੈਂ ਰੁਕਣ ਵਾਲਾ ਨਾ ਮੈਂ ਝੁਕਣ ਵਾਲਾ ਝੁਕੂ ਇਹ ਗੁਰੂ ਅੱਗੇ ਈਸ ਝੁਕੂ ਗੁਰੂ ਦੀ ਸੰਗਤ ਅੱਗੇ ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ ਭਾਵੇਂ ਇੱਕ ਕੇਸ ਛੱਡੋ ਅੱਜ ਮੈਂ ਤੁਹਾਨੂੰ ਕਹਿ ਰਿਹਾ ਦੱਸ ਕੇ ਇਸਵਾ ਦਿਓ ਮੈਨੂੰ ਜਦੋਂ ਤੱਕ ਮਰਜੀ ਅੰਦਰ ਦੇ ਦਿਓ ਮਗਰ ਜਦੋਂ ਨਿਕਲੂ ਇਹ ਗੱਜ ਵੱਜ ਕੇ ਵਾਰ ਨੇ ਕਬੱਡੀ ਦਾ ਰੀਜ਼ਨ ਨੀ ਵੀਨ ਵੋਕਲ ਗੜੀ ਦਾ ਉਹ ਨਹੀਂ ਰੀਜ਼ਨ ਐਸਟੀਓ ਲਈ ਵਾਟ ਇਜ਼ ਦਾ ਰੀਜ਼ਨ ਟੈਲ ਮੀ ਵਾਈ ਵਾ ਮੀਡੀਆ ਪੀਪਲ ਬੁਕਡ ਵਾਟ ਇਜ਼ ਦਾ ਰੀਜ਼ਨ ਜੇ ਫਲਾਈਟ ਰਿਕਾਰਡਰ ਕਿਸੇ ਨੇ ਚੜਾਤਾ ਕਿ ਅਸੀਂ ਮੁੱਖ ਮੰਤਰੀ ਇਸ ਟਰੈਵਲਿੰਗ ਅਬਰਾਡ ਉਹਦਾ ਹੈਲੀਕਾਪਟਰ ਉਡਰਿਆ ਤੇ ਕਿਸੇ ਨੇ ਫਲਾਈਟ ਉਹ ਰਡਾਰ ਕੋ ਲਾਤਾ ਵਾਟ ਇਜ਼ ਦਾ ਰੀਜ਼ਨ ਦੈਟ ਯੂ ਵਿਲ ਬੁਕ ਥਮ ਸੋ ਵੈਨ ਮੀਡੀਆ ਵਾਲ ਟੋਲਰੈਂਸ ਨਹੀਂ ਆ ਜਗਬਾਨੀ ਨਾਲ ਕੀ ਕਰ ਰਹੇ ਆ ਉਹ ਬਿੰਟੂ ਗੁਰਸਰਿਆ ਨਾਲ ਰਤਨ ਨਾਲ ਮਨਿੰਦਰ ਨਾਲ ਦੇ ਸਚੇ ਮਾਨੇ ਗੋਇਲ ਨਾਲ ਆਰਟੀਆਈ ਨੂੰ ਤਾਂ ਇਹ ਤਕੜਾ ਕਰ ਰਹੇ ਸੀ ਕੇਜਰੀਵਾਲ ਅੰਸ਼ਨ ਕਾ ਦਾ ਕੀਤਾ ਸੀ ਤੇ ਹੁਣ ਜੇ ਕਿਸੇ ਨੇ ਆਰਟੀਆਈ 'ਚ ਇਹ ਲਾਤੀ ਗੱਲ ਤੇ ਉੱਤੇ ਪਰਚਾ ਦਰਜ ਹੋ ਗਿਆ ਇਸ ਲਈ ਯੂ نو ਵਾਟ ਇਜ਼ ਦਾ ਵਾਇਜ਼ ਥਿਸ ਹੈਪਨਿੰਗ ਵਨ ਮੈਨ ਗੌਰਵ ਯਾਦਵ ਆ ਦਿੱਲੀ ਦੀ ਵਿਧਾਨ ਸਭਾ ਦਾ ਸਪੀਕਰ ਸਾਹਿਬ ਧ ਪਰਲਮੈਂਟ ਐਂਡ ਦਾ ਲੈਜਿਸਲੇਚਰ ਇਜ਼ ਅਬੋਵ ਏਵਰੀਥਿੰਗ ਹੀ ਇਸ ਕਾਲਿੰਗ ਦਾ ਡੀਜੀਪੀ DGP is not going je permanent DGP hunda he would have realized ki a legislature je speaker da hukam aaya have to go to delhi but because is an ad hoc DGP he has to keep kejriwal happy and kejriwal is also a member of the vidhan sabha there and a peshi kyu ho riya because arctish has said something wrong about guru guru tegh Bahadur sahab satye paacha e magar e di majboori hai ki ene kejriwal ko ch rakhna nahi kuch rakya tasveer hat jao ਜੇਕਰ ਉਹ ਨਹੀਂ ਗਿਆ ਵੀ ਵੈਸਾ ਬਾਕੀ ਪਾਰਟੀ ਦਾ ਉਹ ਨਾ ਦੇ ਹੱਥੋਂ ਤੋਂ ਦੁਕਣ ਲੱਗ ਗਿਆ ਫਿਰ ਵੀ ਵਾਇਰਲ ਹੋ ਰਹੀ ਹੈ ਕਾਂਗਰਸ ਦੀ ਆਗੂਆਂ ਦੇ ਨਾਲ ਰਾਹੁਲ ਗਾਂਧੀ ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ ਕਿ ਵਾਇਰਲ ਚੱਬ ਤੇ ਬੜਾ ਖਤਨਾਕ ਹੋ ਰਿਹਾ ਹੈ ਬੱਸ ਸਰ ਹੁਣ ਨਾ ਬੋਲੇ ਜੀ ਫਿਰ ਉਹਦਾ ਫਾਈਨੈਂਸ਼ੀਅਲ ਐਮਰਜੈਂਸੀ ਦੀ ਭਾਈ ਤੁਹਾਨੂੰ ਕਹੀ ਦਿੱਤੀ ਹੈ ਥੈਟ ਮਿਸਮੈਨੇਜਮੈਂਟ ਹੈ ਜੀ ਪੰਜਾਬ ਦੇ ਖਜ਼ਾਨੇ ਦੀ ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖੋਟ ਹੋ ਰਹੀ ਹੈ ਔਰ ਮਿਸ ਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਜੋ ਟੱਚਿੰਗ ਆਲਮੋਸਟ 4.5 ਲੱਖ ਕਰੋੜ ਦੇ ਕਰਜ਼ਾਈ ਹੋ ਗਏ ਐਂਡ ਜੋ ਹਾਲਾਤ ਚੱਲ ਰਹੇ ਆ ਦੇ ਆਰ ਗੋਇੰਗ ਟੂ ਟੇਕ ਇਟ ਟੂ 5 ਲੱਖ ਕਰੋੜ ਦੇ ਆਰ ਵਾਂਟ ਟੂ ਸੇਲਿੰਗ ਆਲ ਪੰਜਾਬ ਲੈਂਡਸ ਐਟ ਡਿਸਟ੍ਰੈਸ ਪ੍ਰਾਈਸ ਆਫ 25% ਲੈਸ ਕਿੱਥੇ 50% ਮਹਰ ਦੀ ਬਿਕਣੀ ਚਾਹੀਦੀ ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇੰਦਾ ਮੇਕਿੰਗ ਥੈਂਕ ਯੂ ਬਾਈਟ ਦੇ ਦਿਓ ਯਾਰ ਹੁਣ ਆਪ ਵੀ ਆਇਓ ਹੈਪੀ ਸ਼ੂਟ ਕਰਨਾ ਹੈ ਜੰਦੇ ਨੇ